ਕੀ ਨਾਮ ਹੈ ਸਰ ਤੁਹਾਡਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਦਾ ਜ਼ਿਲ੍ਹਾ ਪ੍ਰਧਾਨ ਰਵਿੰਦਰ ਸਿੰਘ।
ਅੱਜ ਇੱਥੇ ਥਾਣਾ ਡਿਵੀਜ਼ਨ ਨੰਬਰ 7 ਦੇ ਬਾਹਰ ਪਹੁੰਚੇ ਹੋ, ਕੀ ਮਾਮਲਾ ਕੀ ਹੈ?
ਮਾਮਲਾ ਜੀ, ਟਰੈਵਲ ਏਜੰਟਾਂ ਨੇ ਪੰਜਾਬ ਦੇ ਵਿੱਚ ਕਈ ਬੱਚਿਆਂ ਨੂੰ ਮਤਲਬ ਠੱਗਿਆ ਹੋਇਆ ਆ। ਮਸਾਂ ਮਸਾਂ ਕਈਆਂ ਦੀ ਮਿਹਨਤ ਦੀ ਕਮਾਈ ਹੁੰਦੀ ਹੈ, ਪੂਰੀ ਠੱਗੀ ਹੋਈ ਹੈ। ਤੇ ਉਸ ਹਿਸਾਬ ਨਾਲ ਫਿਰ ਉਹ ਜਿਵੇਂ ਇੱਕ ਉਦਾਹਰਨ ਮੈਂ ਪੁਰਾਣੀ ਦਵਾਂਗਾ, ਜਿਵੇਂ ਫਰੀਦਕੋਟ ਦੀ ਹੈ, ਮਾਸਟਰ ਹਰਜਿੰਦਰ ਸਿੰਘ ਹੋਣੀ ਸੀ, ਉਹਨਾਂ ਦੇ ਕੋਲ ਕੋਈ ਕੇਸ ਆਇਆ ਭਾਰਤੀ ਕਿਸਾਨ ਯੂਨੀਅਨ ਦੇ ਪੰਜਾਬ ਪ੍ਰਧਾਨ ਨੇ, ਉਹ ਵੀ ਟਰੈਵਲ ਏਜੰਟ ਦੇ ਪੁਲਿਸ ਵਾਲਿਆਂ ਨੇ ਜਵਾਬ ਦਿੱਤਾ ਕਿ ਅਸੀਂ ਪੈਸੇ ਨਹੀਂ ਦਵਾ ਸਕਦੇ। ਉਹਨਾਂ ਨੇ ਟਰੈਵਲ ਏਜੰਟ ਦੇ ਬਾਹਰ ਧਰਨਾ ਲਾਤਾ, ਤਾਂ ਟਰੈਵਲ ਏਜੰਟ ਨੇ SC act ਦਾ ਪਰਚਾ ਦਰਜ ਕਰਾਤਾ। ਤਾਂ ਉਸ ਹਿਸਾਬ ਨਾਲ ਮਤਲਬ ਪਰਚੇ ਹੀ ਦਰਜ ਕਰਾਉਂਦੇ ਰਹਿੰਦੇ ਆ। ਹੁਣ ਜਿਵੇਂ ਇਹਨਾਂ ਭਾਨੇ ਸਿੱਧੂ ਦੇ ਉੱਤੇ ਕਰਾ ਦਿੱਤਾ, ਤਾਂ ਇਹ ਜਿਹੜੇ ਬੇਨਜਾਇਜ਼ ਪਰਚੇ ਨੇ, ਕੋਈ ਬਿਨਾਂ ਇਨਕੁਆਰੀ ਦੇ, ਬਿਨਾਂ ਕਿਸੇ ਚੀਜ਼ ਦੇ, ਇਹ ਪਰਚੇ ਬੰਦ ਹੋਣੇ ਚਾਹੀਦੇ ਨੇ।
ਕਦੋਂ ਹੋਇਆ ਸਰ ਪਰਚਾ ਇੱਥੇ?
ਕੱਲ੍ਹ ਕਹਿੰਦੇ ਆ ਜੀ ਹੋਇਆ ਜੀ।
ਕੱਲ ਪਰਚਾ। ਅੱਜ ਕਿਹੜੀ ਜਥੇਬੰਦੀ ਇੱਥੇ, ਕੌਣ ਕੌਣ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਹੈ, ਡਕੌਂਦਾ ਆ, ਸਿਰਲਾ ਜਥੇਬੰਦੀ ਹੈ, ਅਕਾਲੀ ਦਲ ਵੀ ਆਪਣਾ ਇੱਥੇ ਹੀ ਹੈ ਸਾਰਾ।
ਹੋਰ ਵੀ ਸਮਾਜ।
ਕੀ ਪ੍ਰੋਸੈਸ ਹੈ ਅਗਲਾ ਜੀ?
ਅਗਲਾ ਪ੍ਰੋਸੈਸ ਤਾਂ ਹੁਣ ਵੱਡੇ ਪੱਧਰ ਤੇ ਸੀਐਮ ਲੈਵਲ ਦਾ ਮਾਮਲਾ, ਤੇ ਸੀਐਮ ਲੈਵਲ ਤੇ ਪੰਜਾਬ ਲੈਵਲ ਤੇ ਗੱਲ ਹੋਊਗੀ, ਪੰਜਾਬ ਪ੍ਰਧਾਨਾਂ ਨੇ ਕਰਨੀ ਜੀ ਸਾਰੀ ਇਹ। ਅਗਲਾ ਵੱਡਾ ਪ੍ਰੋਗਰਾਮ ਵੱਡਾ ਉਲੀਕ ਕੇ ਦਵਾਂਗੇ ਤੁਹਾਨੂੰ।
ਪੁਲਿਸ ਵੱਲੋਂ ਹੁਣ ਤੱਕ ਤੁਹਾਨੂੰ ਕੀ ਜਾਣਕਾਰੀ ਪ੍ਰੋਵਾਈਡ?
ਸਾਨੂੰ ਜਾਣਕਾਰੀ ਇਹ ਪ੍ਰੋਵਾਈਡ ਕੀਤੀ ਗਈ ਹੈ, ਉਹਨਾਂ ਨੂੰ ਪੇਸ਼ ਕਰ ਦਿੱਤਾ ਹੋਇਆ, ਕਹਿੰਦੇ ਕਿ ਰਿਮਾਂਡ ਮਿਲ ਗਈ ਹੋਈ ਹੈ, ਤਾਂ ਉਹ ਆਪਣੀ ਕਾਰਵਾਈ ਕਰਨਗੇ ਤੇ ਕਹਿੰਦੇ 10 ਮਿੰਟਾਂ ਤੱਕ ਤੁਹਾਨੂੰ FIR ਦੀ ਕਾਪੀ ਦੇ ਦਿੰਦੇ ਹਾਂ।
ਵਿੱਚ ਕਿਹਾ ਜਾ ਰਿਹਾ ਕਿ 4-5 ਮਹੀਨੇ ਪਹਿਲਾਂ ਸ਼ਿਕਾਇਤ ਦਿੱਤੀ ਸੀ।
ਚਲੋ ਉਹ ਤਾਂ ਸ਼ਿਕਾਇਤਾਂ ਉਹ ਕੋਈ ਹੋਰ ਹੋਊਗੀ, ਕਿਆ ਪਤਾ ਕਿਹੜੀ ਹੈ ਕਿਹੜੀ ਨਹੀਂ, ਉਹ ਤਾਂ ਜਾਂਚ ਦਾ ਵਿਸ਼ਾ ਹੈ ਜੀ। ਹਾਂ, ਉਹ ਤਾਂ ਸ਼ਿਕਾਇਤਾਂ ਦਾ ਕੀ ਹੈ।
ਉਹ ਕੁਛ ਨਾ ਕੁਛ ਤਾਂ ਕਰਦੀਆਂ ਰਹਿੰਦੀਆਂ ਸਰਕਾਰਾਂ ਦੇ।
ਪੁਲਿਸ ਵੱਲੋਂ ਕਿਹਾ ਕੀ ਜਾ ਰਿਹਾ, ਕਿਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ?
ਉਹ ਕੀ 32 ਸੈਕਟਰ ਦੀ ਕੋਈ ਬੀਬੀ ਆ, ਉਹਨੇ ਦਰਜ ਕਰਾਈ ਹੈ ਕਿ ਮੇਰੇ ਤੋਂ ਮਤਲਬ ਜਿਹੜਾ ਹੈ ਨਾ, ਮਤਲਬ ਕਹਿੰਦਾ ਕੀ ਕਹਿੰਦੇ ਨੇ ਉਹਨੂੰ, 10,000 ਰੁਪਏ ਮਤਲਬ ਉਹ ਮੰਗੀ ਆ
10,000 ਰੁਪਏ।
ਰਿਸ਼ਵਤ ਜੀ।
ਰਿਸ਼ਵਤ ਕਾਹਦੀ ਮੰਗਣੀ ਉਹਦੇ ਤੋਂ, ਉਹ ਕਿਹੜਾ ਕਿਤੇ ਮੁਲਾਜ਼ਮ ਲੱਗਿਆ, ਕੀ ਕਹਿ ਦਿੰਦੇ ਆ ਯਾਰ। ਹਾਂਜੀ, ਨਹੀਂ ਨਹੀਂ, ਫਰੋਤੀ ਨਹੀਂ ਯਾਰ, ਉਹਨੂੰ ਕੁਝ ਹੋਰ ਹੀ ਕਹਿ ਦਿੰਦੇ ਜੀ, ਕੀ ਕਹਿ ਦਿੰਦੇ ਨੇ ਯਾਰ।
ਫਰੋਤੀ।
ਮੰਗ ਕੀਤੀ
10,000 ਰੁਪਏ ਮੰਗੇ ਨੇ ਤੇ ਉਹਦੀ ਆ ਜੀ।
ਕਿ ਉਹ ਟਰੈਵਲ ਏਜੰਟ ਹੈ ਔਰਤ ਜੀ?
ਨਹੀਂ, ਟਰੈਵਲ ਏਜੰਟ ਨਹੀਂ ਹੈਗੀ। ਟਰੈਵਲ ਏਜੰਟ ਦੇ ਮਤਲਬ ਤੋਂ ਉਹਨਾਂ ਨੇ ਪੈਸੇ ਦਵਾਣੇ ਸੀ ਕੋਈ, ਤੇ ਉਹਨਾਂ ਘਰ ਕੇਸ ਰਫਾ ਦਫਾ ਕਰਨ ਦੇ 10,000 ਰੁਪਏ ਮੰਗੇ ਗਏ ਨੇ, ਕਮਿਸ਼ਨ ਮੰਗੀ ਹੈ।
ਤੇ ਇਸ ਦਾ ਕੋਈ ਸਬੂਤ ਵੀ ਪੇਸ਼ ਕੀਤਾ ਗਿਆ ਉਹਨਾਂ ਵੱਲੋਂ?
ਨਹੀਂ ਜੀ, ਕੋਈ
ਨਹੀਂ, ਸਬੂਤ ਨਹੀਂ ਪੇਸ਼ ਹੋਇਆ।
ਨਹੀਂ, ਸਬੂਤ ਸਬਾਤ ਤਾਂ ਹਜੇ ਕੋਈ ਨਹੀਂ ਹੋਇਆ ਜੀ। ਉਹ ਤਾਂ ਜਾਂ ਇਹਨਾਂ ਨੇ ਜਾਂਚ ਕੀਤੀ, ਪੁਲਿਸ ਵਾਲਿਆਂ ਨੂੰ ਪੁੱਛੋ ਜੀ ਕੀ ਜਾਂਚ ਕੀਤੀ ਹੈ, ਕੀ ਕੀਤਾ, ਕਿਹੜੇ ਕੰਮ ਕਰਕੇ ਉਹਨਾਂ ਨੂੰ ਕੀਤਾ ਜੀ, ਇਹ ਤਾਂ ਪੁਲਿਸ ਦੱਸੇਗੀ ਨਾ।
ਚੱਕ ਕੇ ਲੈ ਗਈ ਪੁਲਿਸ।
ਹਾਂ, ਸੁਣਨ ਚ ਆਇਆ ਜੀ, ਉਹ ਪਿੰਡ ਵਾਲੇ ਦੱਸਦੇ ਨੇ ਜੀ ਕੀ ਕਹਿੰਦੇ ਸੀ ਕਿ ਤੁਹਾਨੂੰ ਸਿਕਿਉਰਿਟੀ ਦੇਣੀ ਹੈ, ਤੁਹਾਨੂੰ ਖਤਰਾ ਹੈ ਜੀ, ਤਾਂ ਕਰਕੇ ਲੈ ਕੇ ਆਏ ਨੇ ਜੀ। ਪਹਿਲੇ ਤੁਹਾਨੂੰ ਲੈ ਗਏ, ਤੁਹਾਨੂੰ ਤੋਂ ਇੱਥੇ ਲੈ ਆਏ ਨੇ।
ਪਿੰਡ ਕੋਟ ਦਾ ਜੀ, ਮੈਂ ਪਤਾ ਚਾਚਾ।
ਠੀਕ ਹੈ ਜੀ।
ਕਿੱਥੇ ਗ੍ਰਿਫਤਾਰੀ ਕਿੱਥੇ?
ਹਾਂ, ਇਹ ਡਕੌਂਦਾ ਜਥੇਬੰਦੀ ਵਾਲੇ।
ਉਹਨੂੰ ਕਹਿ ਕੇ ਲੈ ਕੇ ਆਏ ਪੁਲਿਸ ਮੁਲਾਜ਼ਮ, ਤੁਹਾਨੂੰ ਸਿਕਿਉਰਿਟੀ ਦਿੱਤੀ ਜੋ ਆਰਾਮਦਾਰੀ ਨਾਲ ਅੱਧਾ ਪੌਣਾ ਘੰਟਾ ਪੁਲਿਸ ਬੈਠੀ ਰਹੀ ਹੈ ਕੋਟ ਨੇ, ਤੇ ਉਸੇ ਨਾਲ ਅਸੀਂ ਭਰੋਸਾ ਕਰਕੇ ਵੀ ਚਲੋ ਪਹਿਲਾਂ ਹੀ ਪੁਲਿਸ ਹੋ ਰਹੀ, ਅੱਜ ਵੀ ਆ ਜਾਏਗੀ। ਤੇ ਜਦੋਂ ਹਾਂਜੀ, ਜੋ ਸਾਨੂੰ ਪਤਾ ਲੱਗਿਆ ਜੀ ਵੀ ਤਾਂ ਗੱਲ ਹੀ ਹੋਰ ਕਰੀ ਜਾਂਦੇ ਨੇ ਵੀ ਕਿਹੜੀ ਉਹਨਾਂ ਨੇ ਸਿਕਿਉਰਿਟੀ ਦੇਣੀ ਹੈ, ਤਾਂ ਉਸ ਕਰਕੇ ਇਹ ਲੁਧਿਆਣਾ ਸਾਹਿਬ ਇੱਥੇ ਪਹੁੰਚੇ ਹਾਂ।
ਗ੍ਰਿਫਤਾਰੀ ਕਿੱਥੋਂ ਹੋਈ ਹੈ?
ਕੋਟ ਦੁੰਨੋ ਜੀ, ਘਰੋਂ ਹੋਈ ਹੈ ਜੀ, ਘਰੋਂ ਬਹਿ ਕੇ ਆਏ ਨੇ, ਚਾਹ ਪਾਣੀ ਪੁਲਿਸ ਵਾਲਾ ਪੀ ਕੇ ਆਏ ਨੇ ਜੀ। ਕੈਮਰੇ ਖੁੱਲੇ ਨੇ ਜੀ ਸਾਡੇ ਘਰ ਦੇ।
ਅੱਛਾ ਜੀ।
ਹਾਂ, ਉਹ ਚੈੱਕ ਕੀਤੇ ਜਾਣ, ਕਹਿ ਕੇ ਲੈ ਕੇ ਆਏ ਵੀ ਤੁਹਾਨੂੰ ਸਿਕਿਉਰਿਟੀ ਦੇਵਾਂਗੇ, ਸਿਕਿਉਰਿਟੀ ਕਿਹੜੀ ਦੇਣੀ ਸੀ, ਇਹਨੂੰ ਚੱਕ ਕੇ ਅੰਦਰ ਠੋਕਤਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਤਾਂ ਇਹ ਕਰਦੇ ਵੀ ਉਹ ਕਿ ਕਿਉਂ ਇਹ ਬੰਦਾ ਅੰਦਰ ਡਰ ਰਿਹਾ, ਇਹਨਾਂ ਨੇ ਲੋਕਾਂ ਦੇ ਭਲੇ ਕਰ ਰਿਹਾ ਹੈ। ਕਰੋੜਾਂ ਰੁਪਈਆ ਅੱਜ ਨੌਜਵਾਨਾਂ ਦਾ ਵਾਪਸ ਹੋ ਰਿਹਾ ਹੈ।
ਹੋ ਗਿਆ।
ਕੱਲਾ ਕੱਲਾ ਬੰਦਾ ਇਹਦੇ ਹਾਜ਼ਰ ਖੜੂਗਾ ਜਿਹੜੇ ਜਿਹੜੇ ਬੰਦੇ ਦੇ ਪੈਸੇ ਵਾਪਸ ਹੋਏ ਨੇ। ਇਹ ਤਾਂ ਕਹਿੰਦੇ 10,000 ਰੁਪਈਆ 10 ਲੱਖ ਤੱਕ ਵੀ ਇਸ ਗੱਲ ਬਣਾਉਣ ਨੂੰ ਤਿਆਰ ਹਾਂ।
ਮੈਂ ਕਰਾਇਆ ਨਹੀਂ, 40 ਲੱਖ ਰੁਪਏ ਮੈਂ ਕਰਾਇਆ ਮੋਹਾਲੀ ਤੋਂ।
ਠੀਕ ਹੈ ਜੀ, ਮੇਰਾ ਭਾਣਜਾ ਪਿੰਡ ਹੈ ਕੋਲਡ ਸਾਪਾ, 20 ਤਰੀਕ ਨੂੰ ਬਰਨਾਲੇ ਦੇ ਏਜੰਟ ਨੇ 8 ਲੱਖ ਰੁਪਈਆ ਪਵਾਇਆ ਵਾਪਸੀ ਦਾ, 11 ਲੱਖ ਰੁਪਈਆ ਬਾਕੀ ਉਹਨੇ ਕਿਹਾ ਵੀ ਮੈਂ ਇੱਕ ਹਫ਼ਤੇ ਵਿੱਚ ਪਵਾਉਂਗਾ। ਕਹੋ ਤਾਂ ਉਹਦੀ ਫੋਟੋ ਕਾਪੀ ਲਿਆ ਕੇ ਤੁਹਾਡੇ ਸਾਰੇ ਪੱਤਰਕਾਰਾਂ ਤੇ ਥਾਣਿਆਂ ਦੇ ਸਾਰਿਆਂ ਦੇ ਪੇਸ਼ ਕਰ ਦਿੰਦੇ ਕੱਲੇ ਕੱਲੇ ਬੰਦੇ ਨੂੰ।
ਹੁਣ ਤੁਹਾਡੇ ਕੋਲ ਕੋਈ ਮੋਬਾਈਲ ਦੇ ਵਿੱਚ ਕੋਈ ਇਸ ਤਰ੍ਹਾਂ ਦਾ?
ਨਹੀਂ, ਅਸੀਂ ਤਾਂ ਉਹ ਚੱਲ ਕੇ ਆਏ ਜੀ, ਸਾਡੇ ਕੋਲ ਕੋਈ ਹਾਲੇ ਤੱਕ ਉਹ ਨਹੀਂ, ਸਾਨੂੰ ਤਾਂ ਪਤਾ ਹੀ ਹੈਗਾ ਕਿ ਐ ਨਹੀਂ ਵੀ ਤਾਂ ਅਸੀਂ ਤਾਂ ਸਿਕਿਉਰਿਟੀ ਦੇਣੀ ਹੈ।
ਤੁਹਾਨੂੰ ਕੀ ਲੱਗਦਾ ਕਿਸ ਕਾਰਨ ਕਰਕੇ ਸਭ ਕੁਝ ਹੋ ਰਿਹਾ ਜੋ ਭਾਨਾ ਸਿੱਧੂ ਨਾਲ?
ਇਹ ਭਾਨਾ ਸਿੱਧੂ ਨਾਲ ਹੋ ਰਿਹਾ, ਜਦੋਂ ਏਜੰਟਾਂ ਦੇ ਪੈਸੇ ਵਾਪਸ ਹੋ ਰਹੇ ਨੇ ਉਹਨਾਂ ਨੂੰ ਅੱਗ ਲੱਗਣੀ ਲੱਗਣੀ ਹੈ।
ਨਾਲੇ ਪਹਿਲਾਂ ਉਹ ਨਾਲ ਸੀਗੇ ਤੇ ਹੁਣ ਸੀਐਮ ਸਾਹਿਬ ਦੇ ਨਾਲ ਨਹੀਂ ਹੈਗੇ।
ਜੋ ਹੁਣ ਮੈਥੋਂ ਰੁਪਈਆ ਵਾਪਸ ਹੁੰਦਾ ਹੈ, ਮੈਨੂੰ ਅੱਗ ਲੱਗੂ ਨਹੀਂ ਇਸ ਕਰਕੇ। ਹਾਂਜੀ, ਪਤਾ ਲੱਗਿਆ ਕਿਹੜੇ ਥਾਣੇ ਆਹ ਵੀ 7 ਜੀ, ਸਿਟੀ 7 ਜੀ ਆ ਦੇ।
ਤੁਹਾਨੂੰ ਕੋਈ ਦੇਖਣ ਨੂੰ ਮਿਲਿਆ ਪੋਲੀਟੀਕਲ ਪ੍ਰੈਸ਼ਰ ਇਹ ਮਾਮਲੇ ਦੇ ਵਿੱਚ ਇੱਥੇ?
ਕਿਵੇਂ ਜੀ?
ਵੀ ਇਹਨਾਂ ਦੇ ਕੋਈ ਇਹ ਕਾਰਨ ਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਪੈ ਰਿਹਾ ਪੁਲਿਸ ਦੇ ਕੋਈ?
ਇਹ ਸਾਨੂੰ ਆਪਾਂ ਨੂੰ ਆਪ ਨੂੰ ਦਿਖ ਰਿਹਾ ਜੀ, ਆਪਾਂ ਨੂੰ ਆਪਾਂ ਸਿਆਣੇ ਬੰਦੇ ਆ, 50 50 ਸਾਲ ਦੀ ਆਪਣੀ ਉਮਰ ਆ, ਆਪਾਂ ਨੂੰ ਪਤਾ ਹੀ ਹੈ ਵੀ ਇੱਕ ਬੰਦਾ।
ਕਹਿਣ ਦਾ ਮਤਲਬ ਇਹ ਹੈ ਕਿ ਵੀ ਇਹ ਸਾਰੇ ਇਹਨਾਂ ਜੋ ਕੰਮ ਕਾ ਹੋ ਰਿਹਾ ਇਹਨਾਂ ਟਰੈਵਲ ਏਜੰਟਾਂ ਵੱਲੋਂ ਕਰ
ਹਾਂ, ਸਾਰਿਆਂ ਵੱਲੋਂ ਗਲਤ ਹੋ ਰਿਹਾ ਜੀ। ਸਾਨੂੰ ਕਿਉਂ ਇਹ ਹੱਥ ਤੋਂ ਪੈਸੇ ਵਾਪਸ ਕਰਵਾਏ ਜਾ ਰਹੇ ਨੇ? ਅੱਜ ਇੱਕ ਜ਼ਿਮੀਂਦਾਰ ਦਾ ਪੁੱਤ 2 ਕਿੱਲੇ ਗਹਿਣੇ ਜਾਂ ਬੈ ਕਰਕੇ ਵੇਚ ਕੇ ਜਾ ਰਿਹਾ ਹੈ, ਉਹਦੇ ਢਿੱਡ ਤੇ ਹੱਥ ਧਰ ਕੇ ਦੇਖੋ ਵੀ ਉਹ ਕਿੰਨਾ ਦੁਖੀ ਹੈ। ਠੀਕ ਹੈ ਜੀ, ਅੱਜ ਕਿਸੇ ਜ਼ਿਮੀਂਦਾਰ ਕੋਲੇ, ਕਿਸੇ ਆੜ੍ਹਤੀਏ ਕੋਲੇ ਕੋਈ ਪੈਸਾ ਹੈ? ਜਦੋਂ ਆਪਣੀ ਲਿਮਟ ਕਰਾਊ ਤੇ ਜਾਂ ਫਿਰ ਉਹ ਵਾਹਣ ਗਹਿਣੇ ਬੈ ਕਰੂ।
ਲਿਮਿਟ ਕਰਾ ਕੇ ਵੀ ਉਸ ਤੋਂ ਬਾਅਦ ਵੀ ਜਦੋਂ ਬੱਚਾ ਅਸੀਂ ਬਾਹਰ ਭੇਜਦੇ ਹਾਂ ਤਾਂ ਘੱਟੋ ਘੱਟ ਅਸੀਂ 100 ਸਾਲ ਪਿੱਛੇ ਬੱਚਾ ਭੇਜਦੇ ਹਾਂ। ਇੱਥੇ ਅਗਲੇ ਕੋਲ ਸਾਈਕਲ ਆ, ਸਾਰਾ ਕੁਝ ਆ, ਮੋਟਰਸਾਈਕਲ ਆ, ਕਾਰ ਆ, ਸਾਰਾ ਕੁਝ ਆ। ਉਧਰ ਜਾਂਦੇ ਨੇ, ਉਹਦੇ ਕੋਲ ਕੱਖ ਵੀ ਨਹੀਂ ਹੁੰਦਾ, ਬਿਲਕੁਲ ਐਨ ਆਵਾਜਾਰ ਸੜਕ ਤੇ ਤੁਰਦੇ ਹਾਂ ਅਸੀਂ। ਜਿਹੜਾ ਬੱਚਾ ਬਾਹਰ ਜਾਂਦਾ ਆ, ਬਿਲਕੁਲ ਬਾਹਰ ਉਹਦੇ ਕੋਲ ਇੱਕ ਸਾਈਕਲ ਤੱਕ ਵੀ ਨਹੀਂ ਹੁੰਦੀ ਕਿ ਕਿਤੇ ਉਹ ਆ ਜਾ ਸਕੇ, ਔਰ ਉਹ ਬੱਚਾ ਫਿਰ ਉੱਥੇ ਮਿਹਨਤ ਕਰਕੇ ਕਮਾਉਂਦਾ ਆ।
ਅਗਲੇ ਸੰਘਰਸ਼ ਦੀ
ਇੰਨੀ ਮੁਸ਼ਕਲ ਨਾਲ ਲੋਕ ਭੇਜਦੇ ਨੇ ਤੇ ਫਿਰ ਉਹ ਟਰੈਵਲ ਏਜੰਟ ਫਿਰ ਪੈਸੇ ਖਾ ਜਾਂਦੇ ਨੇ।
ਅਗਲਾ
ਤੇ ਇੱਕ ਗੱਲ ਹੋਰ, ਅਗਲਾ ਸੰਘਰਸ਼ ਆਇਆ ਜੀ। ਦੇਖੋ ਮੇਰੀ ਗੱਲ ਸੁਣੋ, ਤੁਸੀਂ 100 ਸਾਲ ਪੁਰਾਣੀਆਂ ਅਖਬਾਰਾਂ ਕੱਢ ਲਓ, ਕਿਸੇ ਵੀ ਅਖਬਾਰ ਦੇ ਵਿੱਚੋਂ ਮੈਨੂੰ ਇਹ ਦਿਖਾ ਦਿਓ ਟਰੈਵਲ ਏਜੰਟ ਨੇ ਲਿਖਾਇਆ ਹੋਵੇ ਕਿ ਬਈ ਮੈਂ ਇਹਨਾਂ ਦਾ ਬੱਚਾ ਬਾਹਰ ਭੇਜਿਆ ਤੇ ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ। ਤੇ ਬਾਕੀ ਕੱਢ ਕੇ ਦੇਖ ਲਓ, ਸਾਰੀਆਂ ਐਸੇ ਨਾਲ ਭਰੀਆਂ ਹੋਣਗੀਆਂ ਕਿ ਟਰੈਵਲ ਏਜੰਟ ਨੇ ਉਹਦੇ ਪੈਸੇ ਮਾਰ ਲਏ, ਟਰੈਵਲ ਏਜੰਟ ਨੇ ਉਹਦੇ ਪੈਸੇ ਮਾਰ ਲਏ।
ਰਾਜ ਜੀ, ਜਿਹੜੀ ਇਹ ਨੌਜਵਾਨੀ ਜਿਹੜੀ ਬਾਹਰ ਨੂੰ ਭੱਜ ਰਹੀ ਹੈ, ਉਹਦੇ ਪਿੱਛੇ ਕਾਰਨ ਕੀ ਹੈ?
ਬਾਹਰ ਜਾਣ ਦੀ ਦੇਖੋ ਜੀ, ਇੱਥੇ ਕਾਨੂੰਨ ਵਿਵਸਥਾ ਨਹੀਂ ਸਹੀ ਹੈਗੀ। ਇੱਥੇ ਮਤਲਬ ਜਿਹੜਾ ਹੈ ਬਾਹਰ ਕਾਨੂੰਨ ਦੇਖ ਲਓ ਤੇ ਇੱਥੇ ਦੇਖ ਲਓ, ਕੋਈ ਮਤਲਬ ਸਿਸਟਮ ਨਹੀਂ ਸਹੀ ਹੈਗਾ ਇੱਥੇ, ਜਿਸ ਕਰਕੇ ਸਾਨੂੰ ਬੱਚੇ ਬਾਹਰ ਭੇਜਣੇ ਪੈਂਦੇ ਆ।
ਨੌਕਰੀ ਨਹੀਂ ਹੈਗੀ।
ਦੇਖੋ, ਜਦੋਂ ਮੇਰੀ ਗੱਲ ਸੁਣੋ, ਜਦੋਂ ਕੇਰਲ ਕਰਨਾਟਕ ਦੇ ਵਿੱਚ ਕੋਰਸ ਆਉਂਦਾ ਨਾ, ਜਦੋਂ ਬੱਚਾ ਕੋਰਸ ਕਰਦਾ ਤਾਂ 1.25 ਲੱਖ 1.5 ਲੱਖ ਤਨਖਾਹ ਲੱਗਦੀ ਹੈ। ਜਦੋਂ ਆਂਧਰ ਪ੍ਰਦੇਸ਼ ਚਲਾ ਜਾਂਦਾ, ਨੋਇਡਾ ਚਲਾ ਜਾਂਦਾ, ਫਿਰ ਵੀ 25,000 ਰੁਪਏ ਤਨਖਾਹ ਲੱਗਦੀ ਹੈ। ਜਦੋਂ ਕੋਈ ਵੀ ਕੋਰਸ ਉਹ ਪੰਜਾਬ 'ਚ ਆ ਜਾਂਦਾ, ਚੰਡੀਗੜ੍ਹ 'ਚ ਆ ਜਾਂਦਾ, ਉਹ ਤੁਹਾਡੀ ਨੌਲੇਜ ਲਈ ਆ, ਉਹਦੇ ਵਿੱਚੋਂ ਤੁਹਾਨੂੰ ਲੱਗਣ ਮਿਲਣਾ ਕੁਛ ਨਹੀਂਗਾ।
ਜਿਹੜੇ ਟਰੈਵਲ ਏਜੰਟ ਦੇ ਵੱਲੋਂ ਇਹ ਮਾਮਲਾ ਦਰਜ ਕਰਵਾਇਆ ਗਿਆ ਹੈ, ਕੀ ਉਹਦੇ ਨਾਲ ਵੀ ਗੱਲ ਹੋਈ ਹੈ?
ਨਹੀਂ, ਕੋਈ ਗੱਲ
ਨਹੀਂ, ਸਾਡੇ ਤਾਂ ਮਤਲਬ ਕਾਲ ਆਈ ਸੀ ਕਿ ਬਈ ਭਾਨਾ ਸਿੱਧੂ ਉਹਨਾਂ ਨੂੰ ਇੱਥੇ ਲੈ ਕੇ ਆਏ ਨੇ ਤੇ ਆਪਾਂ ਮਤਲਬ ਜਾਣਾ ਤੇ ਆਪਾਂ ਇਸ ਲਈ ਆਏ ਹਾਂ ਸਪੋਰਟ ਕਰਨ ਆਏ ਹਾਂ।
ਉਹਨਾਂ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਬੋਲੋ। ਨਹੀਂ, ਮੁਲਾਕਾਤ ਇਹਨਾਂ ਨੇ ਕਰਵਾਈ ਨਹੀਂ ਜੀ।
ਨਹੀਂ, ਕੋਈ
ਉਹ ਉੱਥੇ ਕੋਰਟ 'ਚ ਲੈ ਗਏ ਸੀ ਪਹਿਲਾਂ।
ਕਰਵਾਈ ਨਹੀਂ, ਕਹਿ ਰਹੇ
ਕੀ ਕਿਹਾ ਕੀ ਜਾ ਰਿਹਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ?
ਉਹਨਾਂ ਨੇ ਦੱਸਿਆ ਤਾਂ ਇਹ ਕਹਿ ਰਹੇ ਨੇ ਕਿ ਆਪਾਂ ਉਹਨਾਂ ਨੂੰ ਕੋਰਟ 'ਚ ਪੇਸ਼ ਕਰ ਦਿੱਤਾ ਹੈ, ਉਹਨਾਂ ਦਾ ਉਧਰ ਹੋ ਗਿਆ ਤਾਂ 10 ਮਿੰਟਾਂ ਤੱਕ ਇੱਧਰ ਨੂੰ FIR ਦੀ ਕਾਪੀ ਤੁਹਾਨੂੰ ਦੇ ਦਾਂਗੇ।
ਜੀ।
ਉਸ ਤੋਂ ਬਾਅਦ ਅਸੀਂ ਆਪਣੇ ਆਪ ਲੈ ਜਾਂਵਾਂਗੇ ਉਹਨਾਂ ਨੂੰ।
ਲੈ ਕੇ ਕਿੱਥੇ ਗਏ ਦੱਸੇ
ਹੁਣ ਅਗਲੀ ਰਣਨੀਤੀ,
ਜਿਹੜੇ।
ਹਾਂ, ਅਗਲੀ ਰਣਨੀਤੀ ਹੁਣ ਪੰਜਾਬ ਪੱਧਰ ਤੇ ਉਹ ਲਿਖਾਂਗੇ।
ਅਗਲੀ ਰਣਨੀਤੀ
ਜੇ FIR ਦੀ ਕਾਪੀ ਮਿਲ ਜਾਂਦੀ ਹੈ ਤਾਂ ਕੀ ਤੁਸੀਂ ਇੱਥੋਂ ਦੀ ਵਾਪਸ ਚਲੇ ਜਾਓਗੇ?
ਅਸੀਂ ਇੱਥੋਂ ਚਲੇ ਜਾਵਾਂਗੇ ਤੇ ਪੰਜਾਬ ਪ੍ਰਧਾਨ ਹੋਣੀ ਨੇ, ਆਪਣੇ ਸਾਰੀ ਜਥੇਬੰਦੀਆਂ ਨੇ, ਉਹ ਮਿਲ ਕੇ ਫਿਰ ਵੱਡਾ ਪ੍ਰੋਗਰਾਮ ਹੀ ਲਿਖਾਂਗੇ।
ਜੀ, ਧੰਨਵਾਦ।
ਅਗਲੀ ਰਣਨੀਤੀ ਤੁਹਾਨੂੰ ਦੱਸ ਦਿੱਤੀ ਜਾਵੇਗੀ ਜੋ ਵੀ ਉਹਨਾਂ ਦੇ ਹੱਕ ਵਿੱਚ ਕੀਤੀ ਜਾਵੇ।
ਕੋਈ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਸਰਕਾਰ ਨੂੰ ਇਹ ਚ ਅਪੀਲ ਕੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਟਰੈਵਲ ਏਜੰਟਾਂ ਦੇ ਸਾਰੀ ਰਜਿਸਟਰੀ ਕਰੋ, ਕੋਈ ਉਹਦੇ ਨਾਲ ਧੋਖਾਧੜੀ ਕਿਸੇ ਨਾਲ ਵੀ ਨਾ ਆਵੇ।
ਧੋਖੇਬਾਜ਼ ਕੀਤੇ ਜਾਣ।
ਜੇ ਬਾਹਰ ਨਹੀਂ ਹੁੰਦੀ ਧੋਖਾਧੜੀ, ਹੁਣ ਦੇਖੋ ਕੋਈ ਵੀ ਕਾਗਜ਼ ਪੱਤਰ ਬਣਵਾਉਣਾ ਹੋਵੇ, ਸਾਰੇ ਕਾਗਜ਼ ਪੱਤਰਾਂ ਧੋਖਾਧੜੀ ਚੱਲ ਜਾਂਦੀ ਹੈ, ਸਿਰਫ ਇੱਕ ਪਾਸਪੋਰਟ ਤੇ ਨਹੀਂ ਚੱਲਦੀ। ਉਹੀ ਪਾਸਪੋਰਟ ਵਾਲੇ ਤਰ੍ਹਾਂ ਕੰਮ ਕਰੋ ਕਿ ਬਈ ਕੋਈ ਹੋਵੇ ਹੀ ਨਾ, ਕਿਸੇ ਦੀ ਸਿਫਾਰਿਸ਼ ਨਹੀਂ ਲੈਣ ਦੇਣਾ।
ਪੰਜਾਬ ਦਾ ਦੂਜਾ ਚਿੱਟਾ ਏਜੰਟ ਜਿਹੜੇ ਨੇ, ਪੰਜਾਬ ਦਾ ਦੂਜਾ ਚਿੱਟਾ ਏ, ਦੂਜਾ ਚਿੱਟਾ ਪੰਜਾਬ ਦਾ ਜੰਮਪੇ ਨੇ ਏਜੰਟ ਜਿਹੜੇ ਨੇ,
ਹਾਂ,
ਦੂਸਰਾ ਚਿੱਟਾ ਤਾਂ ਹੈ ਹੀ, ਜੇ ਤੂੰ ਚਿੱਟਾ ਕੀ ਹੋਏਗਾ ਹੋਰ।
ਇਹ ਦੂਜਾ ਚਿੱਟਾ ਜੰਮੇ ਨੇ ਹੁਣ ਇਹ।
ਧੰਨਵਾਦ।
ਧੰਨਵਾਦ।
ਸੱਤ ਦੇ ਥਾਣੇ ਬਾਹਰ ਖੜੇ ਹਾਂ ਜਿੱਥੇ ਕਿ ਭਾਨਾ ਸਿੱਧੂ ਨੂੰ ਅਰੈਸਟ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਦਾ ਇਸ ਮੌਕੇ ਕਹਿਣਾ ਹੈ ਕਿ ਜੋ ਕਾਨੂੰਨੀ ਕਾਰਵਾਈ ਕੀਤੀ ਗਈ ਹੈ, ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਜਿੱਥੋਂ ਰਿਮਾਂਡ ਮਿਲ ਗਿਆ। ਸੋ ਇਸ ਸਮੇਂ ਰਫਤਾਰ ਜੀ ਤੇ ਹੋਰ ਵੀ ਨੌਜਵਾਨ ਇੱਥੇ ਇਕੱਠੇ ਹੋਏ ਨੇ, ਜਥੇਬੰਦੀਆਂ ਵੀ ਨੇ, ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਸਾਰੇ ਨੂੰ?
ਦੇਖੋ ਜੀ, ਇਹ ਜਿਹੜਾ ਪ੍ਰਸ਼ਾਸਨ ਨੇ ਬਹੁਤ ਧੱਕਾ ਕੀਤਾ ਹੈਗਾ, ਹਨਾ। ਭਾਨਾ ਸਿੱਧੂ ਜਿਹੜਾ ਮਤਲਬ ਕੋਈ ਵੀ ਬੰਦਾ ਆਪਦਾ ਦੁੱਖ ਲੈ ਕੇ ਆਉਂਦਾ, ਕਿਸੇ ਦੇ ਪੈਸੇ ਫਸੇ ਹੋਏ ਆ, ਕਿਸੇ ਨਾਲ ਧੱਕਾ ਹੁੰਦਾ, ਹਰੇਕ ਬੰਦੇ ਦੇ ਨਾਲ ਖੜਦਾ। ਜਿਹੜਾ ਕੰਮ ਪ੍ਰਸ਼ਾਸਨ ਦਾ ਉਹ ਭਾਨਾ ਸਿੱਧੂ ਕਰ ਰਿਹਾ, ਇਸੇ ਕਰਕੇ ਉਹ ਇਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ। ਤੇ ਅਗਲੀ ਗੱਲ, ਜਿਹੜਾ ਉਹ ਔਰਤ ਨੇ ਇਲਜ਼ਾਮ ਲਾਇਆ ਗਾ ਵੀ 10,000 ਦੀ ਮੰਗਦਾ ਸੀ, ਪੈਸੇ ਮੰਗਦਾ ਸੀਗਾ, ਹਾਂ ਜੋ ਵੀ ਚੀਜ਼ ਆ, ਮੈਂ ਕਹਿਣਾ ਉਹ ਕੁੜੀ ਸਾਬਤ ਕਰ ਦਵੇ, ਭਾਨਾ ਮੇਰਾ ਵੱਡਾ ਭਾਈ ਆ, ਠੀਕ ਹੈ, ਉਹ ਸਾਬਤ ਕਰ ਦਵੇ, ਅਸੀਂ ਗਲ ਵਢਾ ਦਾਂਗੇ।
ਕਮਿਸ਼ਨ।
ਸਹੀ ਗੱਲ ਆ ਨਾ, ਕੋਈ ਸਬੂਤ ਨਹੀਂ ਲੈ ਲੈਣੀ ਦੇਣਾ ਨਹੀਂ, ਉਹੀ ਬਸ ਭਕਾਈ ਮਰੀ ਜਾਂਦੇ ਆ ਯਾਰ। ਇੱਥੇ ਜਿਹੜੇ ਨਸ਼ਾ ਵੇਚਦੇ ਆ ਜਾਂ ਉਹ ਲੱਲਾ ਭੱਬਾ ਜੇ ਪਰਚੇ ਪਾਉਣੇ ਆ ਤੁਸੀਂ ਉਹਨਾਂ ਤੇ ਪਾਓ। ਹੈਂ, ਭਾਨੇ ਦਾ ਕੀ ਕਸੂਰ ਆ? ਉਹਦਾ ਕਸੂਰ ਇਹ ਆ ਵੀ ਉਹ ਜਿਹੜੇ ਲੋਕਾਂ ਦੇ ਪੈਸੇ ਫਸੇ ਹੋਏ ਆ ਹਨਾ, ਵੀ ਉਹਨਾਂ ਦੇ ਪੈਸੇ ਦਵਾ ਰਿਹਾ ਹੈਗਾ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜਦਾ। ਦੱਸੋ ਮੈਨੂੰ, ਇਹ ਸਿਰਫ ਇਹ ਕਸੂਰ ਆ ਉਹਦਾ? ਉੱਥੇ ਇੰਨੇ ਸਾਰੀ ਦੁਨੀਆ ਚਿੱਟੇ ਨਾਲ ਮਰੀ ਜਾਂਦੀ ਆ, ਇੰਨਾ ਨਸ਼ਾ ਪੰਜਾਬ 'ਚ, ਉਹਦੇ ਵੱਲ ਧਿਆਨ ਦੇ ਲਓ। ਸੋ ਇਹ ਜਿਹੜਾ ਕੀਤਾ ਪ੍ਰਸ਼ਾਸਨ ਨੇ ਬਹੁਤ ਗਲਤ ਕੀਤਾ ਤੇ ਜਿਹੜੀ ਔਰਤ ਉਹ ਇਲਜ਼ਾਮ ਲਾ ਰਹੀ ਆ ਉਹਦੀ ਵੀ ਜਾਂਚ ਹੋਣੀ ਚਾਹੀਦੀ ਆ।
ਇਹ ਕੀ ਲੱਗਦਾ, ਪਹਿਲਾਂ ਵੀ ਭਾਨਾ ਸਿੱਧੂ ਤੇ ਕਾਰਵਾਈ ਕੀਤੀ ਗਈ, ਹੁਣ ਫੇਰ ਕੀ ਜੋ ਲੋਕਾਂ ਦੀ ਮਦਦ ਕਰ ਰਹੇ ਨੇ ਉਹਦੀ ਸਜ਼ਾ ਮਿਲ ਰਹੀ ਹੈ ਕਿ ਕੀ ਤੁਹਾਨੂੰ ਇਹਦੇ ਪਿੱਛੇ ਕਾਰਨ ਲੱਗਦਾ?
ਇਹੀ ਚੀਜ਼ ਆਈ ਜਿਹੜੀ ਲੋਕਾਂ ਦੀ ਮਦਦ ਕਰਦਾ ਨਾ, ਬਸ ਇਹੀ ਚੀਜ਼ ਨਹੀਂ ਜਿਹੜੀ ਜਰੀ ਜਾਂਦੀ। ਸੋ ਬਾਅਦ ਜਾਣ ਜਾਣ ਕੇ ਖੱਜਲ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਨੌਜਵਾਨ ਆਪਦੇ ਹੱਕਾਂ ਦੇ ਲਈ ਬੋਲਣਾ ਬੰਦ ਕਰ ਦੇਣ, ਬਸ ਇਹ ਚੀਜ਼ ਆ।
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੇ ਮੌਜੂਦਾ ਹਾਲਾਤ ਤੁਹਾਡੇ ਸਾਹਮਣੇ ਹੀ ਸੀ। ਇਹ ਕਹਿੰਦੇ ਸੀ ਪੰਜਾਬ ਨੂੰ ਕਹਿੰਦੇ ਦੁਬਾਰੇ ਸੋਨੇ ਦੀ ਚਿੜੀ ਬਣਾਵਾਂਗੇ ਹਨਾ, ਇਹਨਾਂ ਨੇ ਕਿਹਾ ਸੀ ਨਾ। ਆ ਸੋਨੇ ਦੀ ਚਿੜੀ ਦਾ ਕੀ ਬਣਾਉਣੀ ਸੀ, ਚਿੜੀਆਂ ਹੀ ਨਹੀਂ ਲੱਭਦੀਆਂ ਇੱਥੇ ਕਿਤੇ। ਆ ਤਾਂ ਮੈਂ ਦੱਸਦਾ ਗੱਲ, ਆਲੇ ਦੁਆਲੇ ਇਹੋ ਜਿਹੜੇ ਹਾਲਾਤ ਬਣੇ ਹੋਏ ਆ ਹਨਾ, ਜਿੰਨਾ ਚੀਜ਼ਾਂ ਤੇ ਗੌਰ ਕਰਨੀ ਚਾਹੀਦੀ ਆ ਸਰਕਾਰ ਨੂੰ, ਉਹਨਾਂ ਤੇ ਕਰਦੀ ਨਹੀਂ। ਬਸ ਜਿਹੜੇ ਬੰਦੇ ਹੱਕਾਂ ਦੇ ਲਈ ਬੋਲਦੇ ਆ, ਜਾਂ ਲੱਖਾ ਸਿਧਾਣਾ ਹੋ ਗਿਆ, ਭਾਨਾ ਸਿੱਧੂ ਹੋ ਗਏ, ਹੋਰ ਨੌਜਵਾਨ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੂੰ ਚੱਕ ਕੇ ਤੇ ਜੇਲ੍ਹ 'ਚ ਮਾਰਿਆ ਡਿਬਰੂਗੜ੍ਹ ਹੈਂ, ਤੇ ਬਸ ਸਕੰਜਾ ਕਸੀ ਜਾਂਦੇ ਆ। ਜਿਹੜਾ ਨੌਜਵਾਨਾਂ ਨੂੰ ਜਾਗਰੂਕ ਕਰਦਾ, ਇਹਨਾਂ ਨੂੰ ਤਾਂ ਐਂ ਆ ਵੀ ਦੇਖੋ ਇੱਕ ਗੱਲ ਆ, ਜਿਹੜਾ ਬੰਦਾ ਹੱਕਾਂ ਦੇ ਲਈ ਬੋਲਦਾ ਉਹਦੇ ਸਾਰੇ ਬਾਅਦ ਪੈਂਦੇ ਆ। ਇੰਸਟਾਗ੍ਰਾਮ ਤੇ ਤੁਸੀਂ ਲੱਕ ਹਿਲਾਈ ਜਾਓ, ਤੁਹਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਆਪਦੇ ਹੱਕਾਂ ਦੀ ਖਾਤਰ ਬੋਲ ਕੇ ਦੇਖੋ ਨਾ, ਦੂਜੇ ਦਿਨ ਪਰਚਾ ਪੈ ਗਿਆ ਤੁਹਾਡੇ ਤੇ।
ਹੁਣ ਤੱਕ ਕੀ ਪਤਾ ਲੱਗੇ ਜੋ ਗੱਲਬਾਤ ਹੋਈ ਆ ਤੁਹਾਡੀ, ਕਿਉਂਕਿ ਕਾਫੀ ਨਜ਼ਦੀਕੀ ਹੋ ਤੁਸੀਂ ਭਾਨਾ ਸਿੱਧੂ ਦੇ, ਇੱਥੇ ਵੀ ਸਵੇਰ ਦੇ ਪਹੁੰਚੇ ਹੋਏ ਹੋ ਤੁਸੀਂ, ਜੋ ਪਤਾ ਲੱਗਿਆ ਹੁਣ ਤੱਕ ਪੁਲਿਸ ਵੱਲੋਂ?
ਪਤਾ ਬਾਈ, ਮੋਤਬਰ ਬੰਦੇ ਗਏ ਸੀਗੇ ਅੰਦਰ, ਸਰਪੰਚ ਸਾਹਿਬ ਗਏ ਸੀ, ਉਹਨਾਂ ਨਾਲ ਗੱਲਬਾਤ ਕਰਿਓ, ਸਾਰੀ ਗੱਲਬਾਤ ਦੱਸਣਗੇ ਵੀ ਕਿਹੜਾ ਪਰਚਾ ਪਾਇਆ ਗਾ, ਕੀ ਸਿਸਟਮ ਹੋਇਆ, ਸਾਰੀ ਉਹਨਾਂ ਨੂੰ ਪਤਾ, ਸਰਪੰਚ ਸਾਹਿਬ ਨੂੰ, ਸੁੱਖ ਵੀਰਾ ਹੈਗਾ ਵੱਡੇ, ਇਹਨਾਂ ਨੇ ਜਾ ਕੇ ਗੱਲਬਾਤ ਕੀਤੀ ਆ, ਉਹਨਾਂ ਤੋਂ ਕਰ ਦਿਓ ਪਤਾ ਜੀ।
ਧੰਨਵਾਦ ਜੀ।
ਧੰਨਵਾਦ।
ਨੌਕਰੀ ਨਹੀਂ ਮਿਲਦੀ। ਜੇ ਨੌਕਰੀ ਮਿਲਦੀ ਹੁੰਦੀ 25 ਲੱਖ ਲਾ ਕੇ ਕਿਉਂ ਬਾਹਰ ਜਾਂਦੇ ਉਹ? ਹੁਣ ਤੁਹਾਡੇ ਵੀ ਵਿੱਚੋਂ ਕਈ ਮੁੰਡੇ ਇਹੋ ਜਿਹੇ ਨੇ, ਹੁਣ ਡੀਸੀ ਰੇਟ ਤੇ ਰੱਖ ਲਏ, 8000 ਤੇ ਰੱਖ ਲਏ। ਉਹ ਯਾਰ ਵੀ ਆਪਣੇ ਅਫਸਰਾਂ ਨਾਲੋਂ ਵੱਧ ਪੜ੍ਹੇ ਲਿਖੇ ਮੁੰਡੇ ਨੇ ਜਿਹੜੇ ਬੀਕਾਮ, ਬੀਐਸ, ਬੀਐਡ ਅਫਸਰਸ਼ਾਹੀ ਲੱਗ ਸਕਦੇ ਨੇ। ਉਹ ਸਿਫਾਰਸ਼ ਨਹੀਂ ਲੱਗੀ ਵੀਰੇ ਉਹਨਾਂ ਦੀ, ਉਹਨਾਂ ਨੂੰ ਸਿਫਾਰਸ਼ ਨਹੀਂ ਰੱਖਿਆ ਗਿਆ। ਹੁਣ ਪੁਲਿਸ ਦੀ ਫੁੱਲ ਫਾਰਮ ਨਹੀਂ ਕਈ ਮੁਲਾਜ਼ਮਾਂ ਨੂੰ ਪਤਾ ਹੋਣੀ। ਪ੍ਰਧਾਨ ਸਾਹਿਬ, ਪੁਲਿਸ ਦੀ ਕੱਲ੍ਹ ਅਸੀਂ ਇੱਕ ਮੁਲਾਜ਼ਮ ਨੂੰ ਪੁੱਛੀ ਪੁਲਿਸ ਦੀ ਫੁੱਲ ਫਾਰਮ, ਮੈਂ ਦੱਸਦਾ ਤੁਹਾਨੂੰ, ਮੈਂ ਇੱਕ ਪੰਜਾਬ ਹੋਮਗਾਰਡ ਵਾਲੇ ਦਾ ਮੁਲਾਜ਼ਮ ਹਾਂ। ਪੀ ਮੈਨੇ ਪੋਲਾਈਟ, ਓ ਮੈਨੇ ਓਬੀਡੈਂਟ, ਆਈ ਮੈਨੇ ਇੰਟੈਲੀਜੈਂਟ, ਈ ਮੈਨੇ ਐਫੀਸ਼ੀਐਂਟ ਤੇ ਸੀ ਮੈਨੇ ਕੁਰੇਜੀਅਸ, ਇਹਦੀ ਫੁੱਲ ਫਾਰਮ ਆ। ਅੱਧੇ ਤੋਂ ਵੱਧ ਮੁਲਾਜ਼ਮਾਂ ਨੂੰ ਨਹੀਂ ਪਤਾ ਹੋਣੀ। ਤੁਸੀਂ ਕਹਿੰਦੇ ਪੰਜਾਬ ਦੇ ਮੁੰਡੇ ਬਾਹਰ ਕਿਉਂ ਜਾਂਦੇ ਆ? ਪੰਜਾਬ ਦੇ ਮੁੰਡੇ ਬਾਹਰ ਤਾਂ ਜਾਂਦੇ ਨੇ, ਸਾਡੇ ਜਿਹੜੇ ਮੂਹਰੇ ਆਗੂ ਲਾਏ ਸੀ ਨਾ ਪਹਿਲਾਂ ਲੀਡਰਾਂ ਨੇ, ਲੀਡਰਗਿਰੀ ਜਿਹੜੇ ਕਰ ਗਏ, ਉਹਨਾਂ ਨੇ ਕੋਈ ਚੱਜ ਦੀ ਨਾ ਇੰਡਸਟਰੀ ਲਿਆਂਦੀ ਇੱਥੇ, ਨਾ ਕੋਈ ਚੱਜ ਦਾ ਇੱਥੇ ਕੋਈ ਕਾਰੋਬਾਰ ਸੈੱਟ ਕੀਤਾ।
ਸਿਰਫ 7 ਪੀੜ੍ਹੀਆਂ ਦਾ, 6 ਪੀੜ੍ਹੀਆਂ ਦਾ ਮਾਲ ਇਕੱਠਾ ਕੀਤਾ ਵਾ, ਸੋਨਾ ਇਕੱਠਾ ਕੀਤਾ ਵਾ, ਪਲਾਟ ਇਕੱਠੇ ਕੀਤੇ ਨੇ, ਰੰਗੀਨ ਕੋਠੀਆਂ, ਰੰਗੀਨ ਗੱਡੀਆਂ ਤੇ ਰੰਗੀਨ ਜਨਾਨੀਆਂ ਨਾਲ ਨਜ਼ਾਰੇ ਲਏ ਨੇ। ਕੰਮ ਕੋਈ ਨਹੀਂ ਕੀਤਾ। ਜੇ ਕੰਮ ਕੀਤਾ ਹੁੰਦਾ ਤੇ ਅੱਜ ਇੱਥੇ ਮੈਂ ਖੜਾ ਬੋਲਦਾ ਨਾ।
ਜਿਹੜੇ ਬਦਲਾਅ ਦੀ ਗੱਲ ਕੀਤੀ ਜਾ ਰਹੀ ਸੀਗੀ,
ਪਹਿਲੀ ਗੱਲ, ਹੋਰ ਗੱਲ, ਬਦਲਾਅ ਤਾਂ ਸਰ ਤੁਹਾਡਾ ਦਿਖਦਾ ਹੀ ਹੈ ਸਾਹਮਣੇ।
ਆ ਤਾਂ ਹੀ ਖੜੇ ਰੋਡਾਂ ਤੇ।
ਹਜੇ ਕਈ ਮੁੰਡੇ ਕਿਰਾਇਆ ਨਾ ਹੋਣ ਕਰਕੇ ਇੱਥੇ ਆ ਨਹੀਂ ਸਕੇ, ਕਿਰਾਇਆ ਨਹੀਂ ਹੈਗਾ ਉਹਨਾਂ ਕੋਲ। ਉਹਨਾਂ ਨੇ ਗਹਿਣੇ ਚੱਕ ਲਏ, ਲੋਨ ਪਾਸ ਕਰਾ ਲਿਆ ਵੀ ਮੁੰਡਾ ਬਾਹਰ ਭੇਜਾਂਗੇ, ਮੁੰਡਾ ਬਾਹਰ ਭੇਜ। ਹੁਣ ਮੁੰਡੇ ਬਾਹਰ ਭੇਜੇ ਨੇ ਜਿਹੜੇ, ਉਹ ਬੋਡੀਆਂ ਵਾਪਸ ਆ ਰਹੀਆਂ ਨੇ, ਉਧਰ ਟੈਂਪਰੇਚਰ ਨਹੀਂ ਸਹੀ। ਉਹ ਯਾਰ ਕਮਾਲ ਦੀ ਗੱਲ ਆ, ਜੇ ਇੱਥੇ ਕੰਮ ਤੁਸੀਂ ਸੈੱਟ ਕੀਤਾ ਹੋਵੇ, NOC ਲਿਆਓ, ਰਜਿਸਟਰ ਆਪਣਾ, ਆਪਣੇ ਫੈਕਟਰੀ ਖੋਲੋ, ਕਾਰੋਬਾਰ ਲਿਆਓ, ਕਿਉਂ ਲੋੜ ਆ ਪੰਜਾਬੀਆਂ ਨੂੰ ਬਾਹਰ ਧੱਕੇ ਖਾਣ ਦੀ? ਪੰਜਾਬ ਦਾ ਸਾਰੇ ਪਾਸੇ ਪੰਜਾਬ ਮਸ਼ਹੂਰ ਆ, ਪੰਜਾਬ ਦਾ ਸਭ ਤੋਂ ਵੱਧ। ਤੁਸੀਂ ਵੀ ਤੁਹਾਡੇ ਵੀ ਧੀਆਂ ਪੁੱਤ ਬਾਹਰ ਜਾਣ ਨੂੰ ਹੋਣੇ ਆ ਤਿਆਰ ਕਈ।
ਮਿਲ ਗਈ ਆ। ਆ ਬਾ ਠੀਕ।
ਉਹ ਪੱਤਰਕਾਰ ਵੀਰੋ, ਤੁਹਾਡੇ ਵੀ ਕਈ ਪੁੱਤ ਧੀਆਂ ਬਾਹਰ ਜਾਣ ਨੂੰ ਤਿਆਰ ਨੇ, ਏਜੰਟ ਦੇ ਧੱਕੇ ਨਾ ਫਸ ਜਿਓ ਤੁਸੀਂ ਵੀ।
ਮਤਲਬ ਜਿਹੜਾ ਭਾਨਾ ਸਿੱਧੂ ਕਹਿ ਸਕਦੇ ਕਿ ਜਿਹੜੇ ਵੱਖ-ਵੱਖ ਸ਼ਹਿਰਾਂ ਤੋਂ ਆਏ ਨੇ ਸਭ ਦੇ ਲਈ ਜਿਹੜਾ
ਹਾਂਜੀ, ਸਭ ਦੇ ਲਈ, ਸਭ ਦੇ ਲਈ ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ, ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ, ਭਾਨੇ ਸਿੱਧੂ ਦੇ ਨਾਲ ਖਲੋਤੇ ਹਾਂ,
ਅਸੀਂ ਭਾਨੇ ਸਿੱਧੂ ਲਈ ਸ਼ਹੀਦ ਨੇ, ਇਹ ਮੌਕੇ ਦੇ ਗਵਾਹ ਨੇ। ਭਾਨੇ ਸਿੱਧੂ ਲਈ ਸ਼ਹੀਦ, ਅਸੀਂ ਭਾਨੇ ਸਿੱਧੂ ਲਈ ਸ਼ਹੀਦ ਹੋ ਕੇ ਮਰਨ ਲਈ ਵੀ ਤਿਆਰ ਆ
ਹਾਂ,
ਅਸੀਂ ਨਾਲ ਖਲੋਤੇ ਹਾਂ, ਭਾਨੇ ਸਿੱਧੂ ਦੇ ਨਾਲ ਖਲੋਤੇ ਹਾਂ, ਖਲੋਤੇ ਰਹਾਂਗੇ,
ਵੀਰੇ। ਅਸੀਂ ਕੋਈ 6 ਪੀੜ੍ਹੀਆਂ ਦਾ ਮਾਲ ਨਹੀਂ ਇਕੱਠਾ ਕੀਤਾ, ਜਿੱਥੇ ਖੜਨਾ ਖੜਾਂਗੇ, ਖੜਨ ਵਾਲਿਆਂ ਚੋਂ ਅਸੀਂ ਗੋਲੀ ਵੀ ਵੱਜਦੀ ਖਾਵਾਂਗੇ ਵੀਰੇ ਅਸੀਂ ਇੱਕ ਤੇ ਇੱਕ।
ਖਲੋਤੇ ਵੀ ਹਾਂ, ਖਲੋਤੇ ਰਹਾਂਗੇ ਵੀ ਜਿੱਥੇ। ਹਾਂ, ਸਾਨੂੰ ਸਵੇਰੇ ਪਤਾ ਲੱਗਾ 12 ਵਜੇ ਬੱਸ ਬਹਿ ਕੇ 2 ਵਜੇ ਇੱਥੇ ਆ ਗਏ ਹਾਂ।
ਆ ਸਾਡੇ ਬਜ਼ੁਰਗ ਨੇ, ਇਹਨਾਂ ਦਾ 40 ਲੱਖ ਮਾਫ ਕਰਾਇਆ, 40 ਰੁਪਈਏ ਨਹੀਂ ਕੋਈ ਦਿੰਦਾ ਅੱਜ ਕੱਲ੍ਹ ਜੇ ਕੋਈ ਲੈ ਲਵੇ।
ਕਢਾਏ ਨੇ ਸਬੂਤ ਤੁਹਾਡੇ ਕੋਲ ਹੀ ਕਢਾਏ ਨੇ। ਭਾਨੇ ਸਿੱਧੂ ਨੇ ਫੋਨ ਕੀਤਾ, ਇੱਕ ਫੋਨ ਤੇ ਨਿਕਲੇ ਨੇ,
ਆ ਖੰਨੇ ਤੋਂ ਆਏ ਨੇ ਵੀਰ।
ਜਿਹੜਾ ਸਰਕਾਰਾਂ ਦਾ ਕੰਮ ਬਣਦਾ ਨਾ, ਭਾਨੇ ਸਿੱਧੂ ਨੇ ਕੰਮ ਕਰਵਾਇਆ।
ਨਿਕਲਦੇ ਨੇ,
ਇਹ
ਅਸੀਂ 4 ਵਾਰੀ SSP ਨੂੰ ਦਰਖਾਸਤਾਂ ਦਿੱਤੀਆਂ, 40 ਮੁੰਡੇ ਏਜੰਟਾਂ ਦੇ ਪਏ ਨਾ ਫਸ ਗਏ ਸੀ, ਕਿਸੇ ਨੇ ਪੈਸੇ ਨਹੀਂ
ਨਿਕਲਦੇ ਨੇ।
ਸਰਕਾਰਾਂ ਨੂੰ ਕੰਮ ਕਰਨਾ ਪੈਣਾ ਤੇ ਕੰਮ ਅਸੀਂ ਕਰਾਉਣਾ ਜਾਣਦੇ ਹਾਂ।
ਵਾਪਸ ਕਰਵਾਇਆ। ਜਿਹੜਾ ਭਾਨੇ ਸਿੱਧੂ ਨੇ ਇੱਕ ਫੋਨ ਤੇ ਕੰਮ ਵਾਪਸ ਕਰਾਇਆ।
ਹੁਣ ਅੱਗੇ ਤੋਂ ਅਸੀਂ ਵੱਡੇ ਪੱਧਰ ਤੇ ਸਾਰੇ ਇਕੱਠੇ ਹੋਵਾਂਗੇ ਵੀਰ, ਕਿਸਾਨ ਵੀਰ, ਪ੍ਰਧਾਨ ਸਾਹਿਬ, ਇਹ ਜਿੱਦਾਂ ਕਾਨੂੰਨੀ ਕਾਰਵਾਈ ਹੋਣੀ ਉਹ ਕਰਾਂਗੇ, ਜਿੱਦਾਂ ਜਿੱਦਾਂ ਅੱਗੇ ਮਤਾ ਪਾਸ ਹੋਊਗਾ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਪੱਤਰਕਾਰ ਵੀਰਾਂ ਦਾ ਵੀ।
ਅੱਜ ਸਵੇਰੇ ਮੈਂ ਸਵੇਰੇ ਇੱਕ ਏਜੰਟ ਨਾਲ ਲੜ ਕੇ ਆਇਆ, ਉਹਦੀ FI ਦਰਜ ਕਰਾਉਣੀ ਕੱਲ੍ਹ ਨੂੰ। ਪੁਨੀਤ ਉਹਦਾ ਨਾਂ ਹੈ, ਉਹ ਰਹਿੰਦਾ ਪੰਚਕੂਲੇ। 13 ਲੱਖ ਰੁਪਏ ਉਹਨੇ ਮਾਰਿਆ। ਸਵੇਰੇ ਉਹਦੀ FI ਦਰਜ ਕਰਾਉਣੀ ਹੈ, MLA ਤੋਂ ਫੋਨ ਕਰਾ ਕੇ ਫਿਰ ਉਹਨੂੰ ਚੁਕਾਉਣਾ, ਫਿਰ ਉਹਦੇ ਪੈਸੇ ਕਢਾਉਣੇ ਨੇ। ਇੰਨਾ ਬੁਰਾ ਹਾਲ ਏਜੰਟਾਂ ਦਾ ਹੋਇਆ ਪਿਆ। ਬਾਈ ਜੀ ਖਾਲਸਾ, ਬਾਈ ਜੀ ਫਤਿਹ ਜੀ।
ਬਾਹਰ ਆ ਜਾ ਨਾ ਦੂਜੇ ਹੋ ਝੰਡੀਆਂ ਆ ਜਥੇ ਪੇਸ਼ ਕਰਤਾ, ਉਹਦੇ ਪਤਾ ਲੱਗੂਗਾ।
ਇਹ ਧੱਕਾ ਨਹੀਂ ਹੋ ਰਿਹਾ ਬਾਈ ਸ਼ਰੇਆਮ?
ਦੇਖੋ ਜਥੇਦਾਰ ਜੀ, ਹੈ ਤਾਂ ਧੱਕਾ, ਪਰ ਹੁਣ ਜਿਸ ਸਰਕਾਰਾਂ ਨੂੰ ਕਹਿੰਦੇ ਜਾਂ ਕੋਈ ਹੋਰ ਗੱਲ ਕਰੀਏ, ਹੁਣ ਆਪਾਂ ਉੱਥੇ ਸਿਆਣੇ ਕਹਿੰਦੇ ਆ ਵੀ ਜਿਹੜਾ ਧਰਤੀ ਤੇ ਰੱਬ ਆ, ਦੂਜਾ ਨਾਂ ਸਰਕਾਰ ਹੈ। ਸਰਕਾਰ ਆਪੇ ਕੁਛ ਵੀ ਕਰ ਸਕਦੇ ਆ।
ਵੈਸੇ ਧੱਕਾ ਕਰ ਰਹੀਆਂ ਨੇ, ਦੇਖ ਸਕਦੇ FIR ਦਰਜ ਜਿਹੜੀ 384 ਕੀਤੀ ਹੈ।
ਆ ਬੀਬਾ ਜੀ ਨੇ ਲਿਖਾਇਆ ਇਹਦੇ ਵਿੱਚ, ਰਾਏ ਭਾਈ ਆ ਲਿਖਾਇਆ ਬੀਬਾ ਜੀ ਨੇ ਵੀ 10,000 ਰੁਪਇਆ ਮੇਰੇ ਵੀ ਗੱਡੀਆਂ ਸੀ ਧਰਨੇ।